ਪਿਛਲੇ ਦਿਨੀ, ਹਜੇ ਲਗਭਗ 160 ਕੁ ਦਿਨ ਹੋਏ ਨੇ, ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ। ਫਿਲਮਾਂ ਬਣਨ ਲੱਗ ਗਈਆਂ ਸੀ, ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ, ਬੁਰੀ ਸੰਗਤ ਵੱਲ ਨੂੰ ਪੈ ਗਏ ਸੀ। ਔਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਸੀ, ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕਟ ਜਾਂਦੇ ਸੀ, ਵੱਡੇ ਵੱਡੇ ਸਮਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾਂ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ। ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ, ਫਿਰ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਓਟ ਸੈਂਟਰ। ਪਿਛਲੇ ਦਿਨੀ, ਹਜੇ ਲਗਭਗ 160 ਕੁ ਦਿਨ ਹੋਏ ਨੇ, ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ। ਫਿਲਮਾਂ ਬਣਨ ਲੱਗ ਗਈਆਂ ਸੀ, ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ, ਬੁਰੀ ਸੰਗਤ ਵੱਲ ਨੂੰ ਪੈ ਗਏ ਸੀ। ਔਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਸਰਕਾਰਾਂ ਖੁਦ ਨਸ਼ੇ ਵਿਕਾਉਂਦੀਆਂ ਸੀ, ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕਟ ਜਾਂਦੇ ਸੀ, ਵੱਡੇ ਵੱਡੇ ਸਮਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾਂ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ। ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ, ਫਿਰ ਜਿਹੜੇ ਵਿਦਡਰਾਅਲ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ, ਓਟ ਸੈਂਟਰ ਉਹ ਜਿਹੜੇ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ। ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਵੋਲਵ ਸੀ, ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ, ਵੱਡੇ ਅਧਿਕਾਰੀ ਸੀਗੇ, ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ 'ਚ, ਉਹਨਾਂ ਦੀ ਪਹਿਚਾਣ ਕੀਤੀ, ਉਹਨਾਂ ਵਿਰੁੱਧ ਕਾਰਵਾਈ ਕੀਤੀ, ਬਹੁਤਿਆਂ ਦੀਆਂ ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ, ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ 'ਚੋਂ ਦਵਾਈ ਦਵਾਉਣੀ, ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ ਸੱਥਰ ਵਿਛਾ ਕੇ ਸਾਡੀਆਂ ਲੱਖਾਂ ਭੈਣਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ, ਬਿਲਡਿੰਗਾਂ ਬਣਾਈਆਂ, ਕਿਸੇ ਨੇ ਪੈਲਸ ਬਣਾ ਲਿਆ, ਉਹਨਾਂ ਸਾਰਿਆਂ ਤੇ ਫਿਰ ਪੀਲਾ ਪੰਜਾ ਵੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼, ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਇਹੋ ਜਿਹੀ ਪਾਪ ਦੀ ਕਮਾਈ ਜਿਹੜੀ ਹੈ ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ, ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ। ਨਾਲ ਨਾਲ ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਜਿਹੜੀਆਂ ਆਪਣੇ ਪਿੰਡਾਂ ਦੀਆਂ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ। ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਇਨਵੋਲਵ ਹੈ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ, ਅਸੀਂ ਉਹਦੇ ਪਿੱਛੇ ਨਹੀਂ ਜਾਣਾ। ਇਸ ਤਰ੍ਹਾਂ ਦੇ ਮਤੇ ਪਾਸ ਹੋ ਰਹੇ ਨੇ। ਬੜਾ ਵੱਡਾ ਮੁਹਿੰਮ ਹੈ ਜਿਹਦੇ ਵਿੱਚ ਲੋਕ ਬਹੁਤ ਸਾਥ ਦੇ ਰਹੇ ਨੇ, ਪੰਚਾਇਤਾਂ ਸਾਥ ਦੇ ਰਹੀਆਂ ਨੇ ਔਰ ਕਾਮਯਾਬੀ ਵੱਲ ਵੱਧ ਰਹੇ। ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖਤਮ ਹੋ ਗਿਆ, ਪਰ ਜਿਹੜਾ ਸ਼ਰੇਆਮ ਵਿਕਦਾ ਸੀ ਜਾਂ ਕਿਤੋਂ ਵੀ ਮਰਜ਼ੀ ਪੁੜੀ ਲੈ ਲੈਂਦੇ ਸੀ, ਉਹ ਕੰਮ ਖਤਮ ਹੋ ਗਿਆ। ਜੇ ਕੋਈ ਕਿਤੇ ਹੈਗਾ ਚੋਰੀ ਛੁਪੇ ਵਾਲਾ, ਉਹਦੇ ਤੇ ਵੀ ਛਾਪੇ ਪੈ ਰਹੇ।